ਸੱਚਖੰਡ ਸ੍ਰੀ ਦਰਬਾਰ ਸਾਹਿਬ ਜਿੱਥੇ ਕਿ ਲੱਖਾਂ ਦੀ ਗਿਣਤੀ 'ਚ ਸ਼ਰਧਾਲੂ ਨਤਮਸਤਕ ਹੋਣ ਵਾਸਤੇ ਪਹੁੰਚਦੇ ਨੇ, ਉੱਥੇ ਹੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਬਹੁਤ ਸਾਰਾ ਇਤਿਹਾਸ ਲੁਕਿਆ ਹੋਇਆ ਹੈ। ਜੇਕਰ ਗੱਲ ਕੀਤੀ ਜਾਵੇ ਇਤਿਹਾਸ ਦੀ ਤਾਂ ਇਤਿਹਾਸਿਕ ਬੇਰੀਆਂ ਨੂੰ ਕੋਈ ਵੀ ਵਿਅਕਤੀ ਨਹੀਂ ਭੁੱਲ ਸਕਦਾ। ਜੇਕਰ ਬੇਰੀਆਂ ਦੀ ਗੱਲ ਕੀਤੀ ਜਾਵੇ ਤਾਂ ਤਿੰਨ ਬੇਰੀਆਂ ਜਿਹੜੀਆਂ ਨੇ ਉਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਨੇ, ਜਿਨ੍ਹਾਂ ਵਿੱਚ ਦੁੱਖ ਭੰਜਨੀ ਬੇਰੀ ਜਿਸ ਦਾ ਅਲੱਗ ਇਤਿਹਾਸ ਹੈ, ਬਾਬਾ ਬੁੱਢਾ ਸਾਹਿਬ ਬੇਰੀ ਜਿਸ ਦਾ ਹੋਰ ਸ਼ਾਨਾਮਤੀ ਇਤਿਹਾਸ ਹੈ, ਕਿ ਨਾਲ ਹੀ ਜੋ ਲਾਚੀ ਬੇਰੀ ਹੈ ਜੋ ਕਿ ਉਸ ਦਾ ਵੀ ਸ਼ਾਨਾਮਤੀ ਇਤਿਹਾਸ ਹੈ। ਲਗਾਤਾਰ ਹੀ 400 ਸਾਲ ਤੋਂ ਪੁਰਾਣੀਆਂ ਇਹ ਬੇਰੀਆਂ ਨੇ, ਲੇਕਿਨ ਅੱਜ ਵੀ ਉਹਨਾਂ ਦੇ ਉੱਤੇ ਉਸੇ ਤਰ੍ਹਾਂ ਹੀ ਬੂਰ ਲੱਗਾ ਹੋਇਆ ਨਜ਼ਰ ਆ ਰਿਹਾ। ਜੇਕਰ ਗੱਲ ਕੀਤੀ ਜਾਵੇ ਸ਼ਰਧਾਲੂਆਂ ਦੀ ਤਾਂ ਇਸ ਤੇ ਲੱਗੇ ਹੋਏ ਬੇਰਾਂ ਨੂੰ ਵੇਖ ਕੇ ਸ਼ਰਧਾਲੂਆਂ ਦੇ ਵਿੱਚ ਇੱਕ ਅਲੱਗ ਹੀ ਉਤਸ਼ਾਹ ਜਿਹੜਾ ਹੈ ਉਹ ਜ਼ਰੂਰ ਵੇਖਣ ਨੂੰ ਮਿਲ ਰਿਹਾ ਹੈ। ਜੇਕਰ ਗੱਲ ਕੀਤੀ ਜਾਵੇ ਬਾਬਾ ਬੁੱਢਾ ਸਾਹਿਬ ਬੇਰੀ ਦੀ ਤਾਂ ਜਦੋਂ ਬਾਬਾ ਬੁੱਢਾ ਸਾਹਿਬ ਇੱਥੇ ਪਹੁੰਚੇ ਸਨ ਤਾਂ ਉਸ ਵੇਲੇ ਉਹਨਾਂ ਵੱਲੋਂ ਆਪਣੇ ਘੋੜੇ ਜਿਹੜਾ ਸਨ ਇਸ ਬੇਰੀ ਦੇ ਹੇਠਾਂ ਬੰਨੇ ਜਾਂਦੇ ਸਨ, ਲੇਕਿਨ ਅੱਜ ਵੀ ਉਹ ਜਿਹੜੀ ਬੇਰੀ ਆ ਮੌਜੂਦ ਹੈ ਜੋ ਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਹੀ ਹੈ। ਲੇਕਿਨ ਅੱਜ ਵੀ ਉਸ ਨੂੰ ਲਗਾਤਾਰ ਬਹੁਤ ਵਧੀਆ ਫਲ ਜਿਹੜਾ ਹੈ ਉਹ ਲੱਗਦਾ ਹੋਇਆ ਨਜ਼ਰ ਆਉਂਦਾ। ਹਾਲਾਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਬੇਰੀਆਂ ਨੂੰ ਪ੍ਰੀਜ਼ਰਵ ਕਰਨ ਵਾਸਤੇ ਲਗਾਤਾਰ ਹੀ ਕੋਸ਼ਿਸ਼ਾਂ ਜਿਹੜੀਆਂ ਨੇ ਉਹ ਕੀਤੀਆਂ ਜਾਂਦੀਆਂ ਰਹੀਆਂ ਨੇ ਅਤੇ ਨਾਲ ਹੀ ਇਹਨਾਂ ਬੇਰੀਆਂ ਨੂੰ ਲੈ ਕੇ ਮਾਹਿਰਾਂ ਨੂੰ ਸੱਦ ਕੇ ਉਸ ਦੀ ਟਰੀਟਮੈਂਟ ਜਿਹੜੀ ਹੈ ਉਹ ਜ਼ਰੂਰ ਕੀਤੀ ਜਾਂਦੀ ਰਹੀ ਹੈ। ਲੇਕਿਨ ਹੁਣ ਦੀ ਗੱਲ ਕੀਤੀ ਜਾਵੇ ਤਾਂ ਜਿੱਦਾਂ ਜਿੱਦਾਂ ਜੋ ਮੌਸਮ ਦੇ ਵਿੱਚ ਤਬਦੀਲੀ ਆ ਰਹੀ ਹੈ, ਮੌਸਮ ਦੀ ਤਬਦੀਲੀ ਦੇ ਨਾਲ ਨਾਲ ਬਹੁਤ ਸਾਰੇ ਜਿਹੜੇ ਬੇਰ ਨੇ ਉਹਨਾਂ ਨੂੰ ਵੀ ਜਿਹੜਾ ਹੈ ਉਹ ਜੋ ਬੇਰੀਆਂ ਦੇ ਉੱਤੇ ਬੇਰ ਜਿਹੜੇ ਨੇ ਉਹ ਲੱਗੇ ਹੋਏ ਨੇ ਤੇ ਸ਼ਰਧਾਲੂਆਂ ਦੇ ਵਿੱਚ ਉਹਨਾਂ ਨੂੰ ਵੇਖਣ ਵਾਸਤੇ ਇੱਕ ਅਲੱਗ ਹੀ ਆਸਥਾ ਜਿਹੜੀ ਹੈ ਉਹ ਵੇਖਣ ਨੂੰ ਮਿਲ ਰਹੀ ਹੈ। ਜੇਕਰ ਸ਼ਰਧਾਲੂਆਂ ਦੀ ਮੰਨੀ ਜਾਵੇ ਤਾਂ ਕਈ ਸ਼ਰਧਾਲੂ ਉਸ ਬੇਰੀ ਦੇ ਬੇਰ ਨੂੰ ਵੀ ਲੈਣ ਵਾਸਤੇ ਬਹੁਤ ਲੰਮੇ ਲੰਮੇ ਚਿਰ ਤੱਕ ਇੰਤਜ਼ਾਰ ਕਰਦੇ ਨੇ ਤੇ ਗੁਰੂ ਦਾ ਆਸ਼ੀਰਵਾਦ ਪ੍ਰਾਪਤ ਕਰਨ ਦੀ ਕੋਸ਼ਿਸ਼ ਜਿਹੜੀ ਆ ਉਹ ਕਰਦੇ ਨੇ। ਲੇਕਿਨ ਕਿਤੇ ਨਾ ਕਿਤੇ ਇਹਨਾਂ ਬੇਰੀਆਂ ਦਾ ਇਤਿਹਾਸ ਜਿੱਥੇ ਸ਼ਾਨਾਮਤੀ ਹੈ, ਉੱਥੇ ਹੀ ਇਹਨਾਂ ਬੇਰੀਆਂ ਦਾ ਇੱਕ ਅਲੱਗ ਹੀ ਇਤਿਹਾਸ ਜਿਹੜਾ ਹੈ ਉਹ ਜ਼ਰੂਰ ਨਜ਼ਰ ਆਉਂਦਾ ਹੈ। ਲੇਕਿਨ ਜਦੋਂ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਬੇਰੀਆਂ ਦੀ ਸਾਂਭ ਸੰਭਾਲ ਕੀਤੀ ਜਾ ਰਹੀ ਹੈ, ਕਿਉਂਕਿ ਤਕਰੀਬਨ 400 ਸਾਲ ਪੁਰਾਣੀਆਂ ਜਿਹੜੀਆਂ ਨੇ ਇਹ ਬੇਰੀਆਂ ਜਿਹੜੀਆਂ ਨੇ ਇਹ ਦੱਸੀਆਂ ਜਾ ਰਹੀਆਂ ਨੇ ਔਰ ਤਿੰਨੇ ਬੇਰੀਆਂ ਦਾ ਆਪਣਾ ਆਪਣਾ ਜਿਹੜਾ ਇਤਿਹਾਸ ਹੈ। ਲੇਕਿਨ ਅੱਜ ਵੀ ਉਹਨਾਂ ਉੱਤੇ ਜਦੋਂ ਬੇਰ ਲੱਗਦੇ ਨੇ ਤਾਂ ਹਰ ਇੱਕ ਵਿਅਕਤੀ ਜਿਹੜਾ ਹੈ ਜ਼ਰੂਰ ਇਹਨਾਂ ਬੇਰਾਂ ਨੂੰ ਵੇਖਣ ਵਾਸਤੇ ਅਤੇ ਖਾਸ ਤੌਰ ਤੇ ਇਹਨਾਂ ਨੂੰ ਪਾਉਣ ਵਾਸਤੇ ਆਪਣੀ ਇੱਛਾ ਜ਼ਰੂਰ ਜ਼ਾਹਿਰ ਕਰਦਾ, ਕਿਉਂਕਿ ਹਮੇਸ਼ਾ ਹੀ ਜੋ ਬੇਰੀਆਂ ਨੇ ਇਹਨਾਂ ਦੇ ਆਸ-ਪਾਸ ਜਿਹੜਾ ਹੈ ਲਗਾਤਾਰ ਹੀ ਕੀਰਤਨ ਹੁੰਦਾ ਹੈ। ਜੇਕਰ ਕੀਰਤਨ ਚੱਲਦਾ ਹੈ ਤਾਂ ਉਸ ਨੂੰ ਪ੍ਰਸ਼ਾਦ ਦੇ ਤੌਰ ਤੇ ਜਿਹੜਾ ਹੈ ਜ਼ਰੂਰ ਲੋਕ ਜਿਹੜੇ ਨੇ ਉਹ ਆਪਣੇ ਘਰਾਂ ਦੇ ਵਿੱਚ ਲੈ ਕੇ ਜਾਂਦੇ ਨੇ ਤੇ ਗ੍ਰਹਿਣ ਜਿਹੜਾ ਹੈ ਉਹ ਕਰਦੇ ਨੇ, ਤਾਂ ਜੋ ਕਿ ਉਹਨਾਂ ਦੇ ਜਿਹੜੇ ਪਰਿਵਾਰ ਦੇ ਦੁੱਖ ਦਲਿੱਦਰ ਨੇ ਉਹ ਦੂਰ ਹੋਣ। ਹਾਲਾਂਕਿ ਜਦੋਂ ਦੁੱਖ ਭੰਜਨੀ ਬੇਰੀ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਵੱਡਾ ਵੱਡਾ ਇਤਿਹਾਸ ਸੀ। ਜਦੋਂ ਕਈ ਲੋਕ ਜਿਹੜੇ ਨੇ ਉਹ ਜਦੋਂ ਇੱਥੇ ਇਸ਼ਨਾਨ ਕਰਨ ਵਾਸਤੇ ਪਹੁੰਚਦੇ ਨੇ, ਇਹ ਨਹੀਂ ਕਿ ਜਦੋਂ ਬੀਬੀ ਰਜਨੀ ਸੀ ਜਾਂ ਉਹਨਾਂ ਤੋਂ ਬਾਅਦ ਤੋਂ ਜਦੋਂ ਗੱਲ ਕੀਤੀ ਜਾਵੇ ਤਾਂ ਉਸ ਸਮੇਂ ਤੋਂ ਲੈ ਕੇ ਹੁਣ ਤੱਕ ਜਦੋਂ ਵੀ ਲੋਕ ਉੱਥੇ ਇਸ਼ਨਾਨ ਕਰਦੇ ਨੇ ਤਾਂ ਬਹੁਤ ਸਾਰੇ ਦੁੱਖ ਤਕਲੀਫਾਂ ਜਿਹੜੀਆਂ ਨੇ ਉਹਨਾਂ ਦੀਆਂ ਦੂਰ ਹੁੰਦੀਆਂ ਨੇ ਅਤੇ ਨਾਲ ਹੀ ਉਹਨਾਂ ਦਾ ਆਪਣਾ ਇੱਕ ਵੱਖਰਾ ਹੀ ਜਿਹੜਾ ਇਤਿਹਾਸ ਹੈ ਉਸ ਕਰਕੇ ਜਿਹੜਾ ਹੈ ਉਹ ਜਾਣਿਆ ਜਾਂਦਾ ਰਿਹਾ। ਲੇਕਿਨ ਕਿਤੇ ਨਾ ਕਿਤੇ ਇਹਨਾਂ ਤਿੰਨਾਂ ਬੇਰੀਆਂ ਦੇ ਉੱਤੇ ਲੱਗੇ ਹੋਏ ਬੇਰਾਂ ਨੂੰ ਵੇਖ ਕੇ ਹਰ ਇੱਕ ਵਿਅਕਤੀ ਜਿਹੜਾ ਹੈ ਉਹ ਬਾਗ-ਬਾਗ ਹੋ ਰਿਹਾ ਤੇ ਨਾਲ ਹੀ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਅਸੀਂ ਆਪਣੇ ਆਪ ਨੂੰ ਵਡਭਾਗਾ ਸਮਝਦੇ ਹਾਂ ਕਿ ਜੇਕਰ ਇਸ ਬੇਰੀਆਂ ਦੇ ਬੇਰ ਜੇਕਰ ਉਹਨਾਂ ਨੂੰ ਮਿਲ ਸਕਣ। ਤੁਸੀਂ ਵੀ ਇਸ ਵੀਡੀਓ ਰਾਹੀਂ ਤੁਸੀਂ ਦੇਖਿਆ ਹੋਵੇਗਾ ਕਿ ਬਹੁਤ ਸਾਰੇ ਬੇਰਾਂ ਦੀ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਨਜ਼ਰ ਆਈਆਂ ਹੋਣਗੀਆਂ ਔਰ ਬਹੁਤ ਵੱਡਾ ਇਤਿਹਾਸ ਜਿਹੜਾ ਹੈ ਉਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਛੁਪਿਆ ਹੋਇਆ ਹੈ। ਕੈਮਰਾ ਪਰਸਨ ਸਵੈਮਾਨ ਦੇ ਨਾਲ ਗੁਰਪ੍ਰੀਤ ਸਿੰਘ, the unmute, Amritsar Sahib.